ਸਾਡੀ ਮਾਂ ਬੋਲੀ ਕਿਹੜੀ ਹੈ? ਉੱਤਰ ਪੰਜਾਬੀ। ਬਸ ਡਾਇਰੈਕਟ ਤੁਸੀਂ ਨੇ ਪੰਜਾਬੀ ਆਨਸਰ ਦੇ ਦੇਣਾ ਹੈਗਾ। ਸਾਡੀ ਮਾਂ ਬੋਲੀ ਕਿਹੜੀ ਹੈ? ਪੰਜਾਬੀ। ਪ੍ਰਸ਼ਨ ਨੰਬਰ 2, ਕਵੀ ਪੰਜਾਬੀ ਬੋਲੀ ਨੂੰ ਕਿਸ ਚੀਜ਼ ਦੀ ਖਾਣ ਮੰਨਦਾ ਹੈ? ਉੱਤਰ ਮੋਤੀਆਂ ਦੀ ਖਾਣ। ਕਵੀ ਕਹਿੰਦਾ ਹੈ ਕਿ ਜਿਹੜੀ ਸਾਡੀ ਪੰਜਾਬੀ ਬੋਲੀ ਹੈ, ਉਹ ਮੋਤੀਆਂ ਦੀ ਖਾਣ ਹੈ। ਜਿਵੇਂ ਖਜ਼ਾਨੇ ਦੇ ਵਿੱਚ ਮੋਤੀ ਹੁੰਦੇ ਨੇ ਨਾ ਮੋਤੀ, ਇਸ ਤਰ੍ਹਾਂ ਪੰਜਾਬੀ ਬੋਲੀ ਹੈ। ਪ੍ਰਸ਼ਨ ਨੰਬਰ 3, ਤਰਿੰਜਣ ਕਿਸ ਨੂੰ ਆਖਦੇ ਹਨ? ਉੱਤਰ ਚਰਖਾ ਕੱਤਦੀਆਂ ਕੁੜੀਆਂ ਦਾ ਇਕੱਠ। ਤਰਿੰਜਣ ਦਾ ਮਤਲਬ ਕੀ ਹੈ? ਵੀ ਜਿੱਥੇ ਇਕੱਠੀਆਂ ਹੋ ਕੇ ਕੁੜੀਆਂ ਬੈਠ ਜਾਂਦੀਆਂ ਨੇ, ਚਰਖਾ ਕੱਤਦੀਆਂ ਨੇ, ਗਲੋਟੇ ਕਰਦੀਆਂ ਨੇ, ਅਟੇਰਦੀਆਂ ਨੇ, ਉਸ ਨੂੰ ਸਾਰਿਆਂ ਨੂੰ ਕੀ ਕਹਿੰਦੇ ਨੇ? ਤਰਿੰਜਣ ਕਹਿੰਦੇ ਨੇ। ਅਗਲਾ ਭਾਗ ਹੈ ਸਾਡੇ ਕੋਲ, ਸਾਨੂੰ ਲਾਈਨਾਂ ਦਿੱਤੀਆਂ ਹੋਈਆਂ ਸੀ, ਇਹ ਪੈਰਿਆਂ ਨੂੰ ਪੜ੍ਹ ਕੇ ਅਸੀਂ ਨੇ ਉੱਤਰ ਦੇਣੇ ਨੇ। ਪ੍ਰਸ਼ਨ ਨੰਬਰ 1, ਆਪਣੀ ਬੋਲੀ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਉੱਤਰ ਸਾਨੂੰ ਮਾਂ ਬੋਲੀ ਨਹੀਂ ਭੁਲਾਉਣੀ ਚਾਹੀਦੀ। ਜੇਕਰ ਅਸੀਂ ਨੇ ਮਾਂ ਬੋਲੀ ਲਈ ਕੁਝ ਕਰਨਾ ਤਾਂ ਉਹ ਇਹੀ ਕਰਨਾ ਕਿ ਅਸੀਂ ਨੇ ਪੰਜਾਬੀ ਬੋਲੀ ਨੂੰ ਭੁਲਾਉਣਾ ਨਹੀਂ ਹੈਗਾ। ਪ੍ਰਸ਼ਨ ਨੰਬਰ 2, ਕਵੀ ਪੰਜਾਬੀ ਬੋਲੀ ਦੀ ਸਿਫਤ ਕਿਵੇਂ ਕਰਦਾ ਹੈ? ਉੱਤਰ ਮੋਤੀਆਂ ਦੀ ਖਾਣ ਕਹਿ ਕੇ। ਜੇਕਰ ਸਾਨੂੰ ਦੇਖੋ, ਉਸ ਦੇ ਵਿੱਚ ਵੀ ਪੁੱਛਿਆ ਗਿਆ ਸੀ, ਪਹਿਲਾਂ ਪ੍ਰਸ਼ਨ ਆਇਆ ਸੀ ਜਿਹੜਾ, ਉਹਦੇ ਵਿੱਚ ਕੀ ਕਿਹਾ ਗਿਆ ਸੀ ਕਿ ਕਵੀ ਨੇ ਕਿਸ ਚੀਜ਼ ਦੀ ਖਾਣ ਕਿਹਾ ਹੈ, ਅਤੇ ਇੱਥੇ ਪੁੱਛਿਆ ਗਿਆ ਵੀ ਕਵੀ ਨੇ ਸਿਫਤ ਕਿਵੇਂ ਕੀਤੀ ਹੈ, ਤਾਂ ਅਸੀਂ ਕਹਾਂਗੇ ਮੋਤੀਆਂ ਦੀ ਖਾਣ ਕਹਿ ਕੇ। ਉਹ ਇਹਦੀ ਸਿਫਤ ਕਰਨ ਲਈ ਇਹ ਸ਼ਬਦ ਵਰਤਦਾ ਹੈ ਕਿ ਇਹ ਮੋਤੀਆਂ ਦੀ ਖਾਣ ਹੈ। ਅਗਲਾ ਭਾਗ ਹੈ, ਹੇਠ ਲਿਖੇ ਸ਼ਬਦਾਂ ਦੇ ਅਰਥ ਲਿਖੋ। ਹੇਠ ਲਿਖੇ ਸ਼ਬਦਾਂ ਦੇ ਸਮਾਨਾਰਥਕ ਸ਼ਬਦ ਲਿਖਣੇ ਨੇ ਅਸੀਂ ਨੇ। ਖਾਣ ਖਜ਼ਾਨਾ, ਖਾਣ ਖਜ਼ਾਨਾ। ਵਾਰ ਗੀਤ ਹੁੰਦਾ, ਇਹ ਜੋਸ਼ ਨਾਲ ਗਾਇਆ ਜਾਂਦਾ ਜੋ ਵਾਰ। ਜੰਗ ਲੜਾਈ, ਜਿੰਦ ਜਾਨ। ਇਸ ਤਰ੍ਹਾਂ ਇਹ ਸਮਾਨਾਰਥਕ ਸ਼ਬਦ ਵੀ ਅਸੀਂ ਨੇ ਕਰ ਲਏ ਨੇ। ਅਗਲਾ ਭਾਗ ਹੈ ਸਾਡੇ ਕੋਲ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਦੇ ਵਿੱਚ ਵਰਤਣਾ। ਸਾਨੂੰ ਸ਼ਬਦ ਦਿੱਤੇ ਹੋਏ ਨੇ ਤਰਿੰਜਨ, ਵੰਝਲੀ, ਕਿਆਰੀ। ਵਾਕਾਂ ਦੇ ਵਿੱਚ ਵਰਤਣਾ ਇਹਨਾਂ ਨੂੰ, ਮਤਲਬ ਇਸ ਤਰ੍ਹਾਂ ਦਾ ਵਾਕ ਲਿਖਣਾ ਅਸੀਂ ਨੇ ਜਿਹਦੇ ਵਿੱਚ ਇਹ ਸ਼ਬਦ ਆਣ। ਤਰਿੰਜਨ ਦਾ ਵਾਕ ਬਣਾ ਸਕਦੇ ਹਾਂ ਅਸੀਂ, ਕੁੜੀਆਂ ਤਰਿੰਜਨ ਵਿੱਚ ਚਰਖਾ ਕੱਤਦੀਆਂ ਹਨ। ਵੰਝਲੀ ਸ਼ਬਦ ਦਾ ਵਾਕ ਬਣਾ ਸਕਦੇ ਹਾਂ ਅਸੀਂ, ਰਾਮ ਵੰਝਲੀ ਵਜਾਉਂਦਾ ਹੈ। ਕਿਆਰੀ ਸ਼ਬਦ ਦਾ ਵਾਕ ਬਣਾ ਸਕਦੇ ਹਾਂ ਅਸੀਂ, ਮੈਂ ਕਿਆਰੀ ਵਿੱਚ ਫੁੱਲ ਲਗਾ।